ਖੇਤ ਦੇ ਵਿੱਚੋਂ ਜਾਣੀ ਕਿ ਜਿਹੜੇ ਆਲੂ ਸੀ, ਸ਼ਾਇਦ ਕਿਸਾਨ ਨੇ ਆਖਿਆ ਥੋੜੇ ਘਣੇ ਬਚ ਗਏ ਹੋਣਗੇ, ਮੈਂ ਕੱਢ ਲਾਂ, ਤੇ ਉਹਨੇ ਕੱਢ ਕੇ ਜਾਣੀ ਕਿ ਆਪਦੇ ਖੇਤ ਦੇ ਵਿੱਚ ਹੁਣ ਬਾਹਰ ਲਿਆਂਦੇ ਆ।
ਜੋ ਜਿਹੜੀ ਆਲੂਆਂ ਦੀ ਪਟਾਈ ਰਹਿੰਦੀ ਸੀ ਤੇ ਉਹ ਯਾਰ ਇੱਕ ਫੁੱਟ ਫੁੱਟ ਪਾਣੀ ਦੇ ਵਿੱਚੋਂ ਅਸੀਂ ਆਹ ਆਲੂ ਚੱਕੇ ਆ। ਚਲੋ ਜੇ ਇੰਨੀ ਮਿਹਨਤ ਕਰਕੇ ਕੋਈ ਭਾਅ ਹੀ ਮਿਲ ਜੇ ਸਾਨੂੰ ਯਾਰ, ਕੋਈ ਕਮ ਸੇ ਕਮ ਕੋਈ 1000 ਦਾ ਗੱਟਾ ਜਾਂ 800 ਦਾ ਗੱਟਾ। ਅਸੀਂ ਕੋਈ ਭੀਖ ਨਹੀਂ ਮੰਗਦੇ ਸਰਕਾਰਾਂ ਤੋਂ। ਅਸੀਂ ਯਾਰ ਹਰੇਕ ਚੀਜ਼ 'ਚ ਟੈਕਸ ਦਿੰਨੇ ਆ। ਜੋ ਅਸੀਂ ਚੁੱਲ੍ਹੇ ਤੇ ਸਮਾਨ ਵਰਤਦੇ ਆ, ਜੋ ਅਸੀਂ ਖਾਦਾਂ ਵਰਤਦੇ ਆ, ਅਸੀਂ ਹਰੇਕ ਚੀਜ਼ 'ਚ ਜ਼ਿਮੀਂਦਾਰ ਟੈਕਸ ਦਿੰਦਾ ਹੈ। 15,000 ਰੁਪਈਆ ਸਰਕਾਰ ਦੇ ਰਹੀ ਹੈ। 15,000 ਨਾਲ ਤਾਂ ਬਾਈ ਜੀ ਇਹਦਾ 20 20 25,000 ਦਾ ਕਿੱਲੇ 'ਚ ਪੈ ਗਿਆ। ਹੁਣ ਆਲੂਆਂ ਤੇ ਲਾ ਲਓ ਹਨਾ ਵੀ ਇੱਕ 200 ਰੁਪਈਆ ਗੱਟੇ ਦਾ ਰੇਟ ਹੈ, 100 ਗੱਟੇ ਦਾ ਝਾੜ ਹੈ।
ਵੀਰੇ, ਅਸੀਂ ਦਿਹਾੜੀ ਕਰਨ ਆਉਂਦੇ ਆ, ਸਾਨੂੰ ਮਿਹਨਤ ਨਹੀਂ ਪੈਂਦੀ ਗੀ। ਸਾਡੇ ਨਿੱਕੇ ਨਿੱਕੇ ਜਵਾਕ ਆ ਤੇ ਉਹ ਸਾਨੂੰ ਤੋੜ ਤੋੜ ਕੇ ਖਾਂਦੇ ਆ, ਫਿਰ ਅਸੀਂ ਨਾਲ ਲੈ ਕੇ ਆਉਂਦੇ ਆ, ਸਾਨੂੰ ਮਿਹਨਤ ਨਹੀਂ ਬਣਦੀ ਗੀ। ਅਸੀਂ ਵੀ ਸੋਚਦੇ ਆ ਵੀ ਸਰਕਾਰ ਸਾਨੂੰ ਵੀ ਕੁਛ ਗਰੀਬਾਂ ਨੂੰ ਦੇਵੇ।
ਜੇ ਉਹਨਾਂ ਦੇ ਖੇਤ ਹੋਣਗੇ ਤਾਂ ਸਾਨੂੰ ਕੁਛ ਮਿਲੂਗਾ ਤੇ ਨਹੀਂ ਮਿਲਦਾ ਨਹੀਂ ਸਾਨੂੰ।
ਕਮ ਸੇ ਕਮ 1 ਏਕੜ ਦਾ 15,000 ਰੁਪਇਆ ਖਰਚਾ ਪਿਆ ਤੇ ਹੁਣ ਤੁਸੀਂ ਦੇਖ ਲਓ ਸਾਰੇ ਮਤਲਬ 100 ਦਾ 100% ਆਲੂ ਡੈਮੇਜ ਹੋ ਚੁੱਕਿਆ, ਪਟਾਕਾ ਮਾਰ ਗਿਆ।
ਵਿੱਚ ਅਸੀਂ ਕਣਕਾਂ ਵੇਚ ਕੇ ਆਏ ਹਾਂ, ਮਤਲਬ ਵੀ 6-7 ਪਿੰਡਾਂ ਦੇ ਵਿੱਚ। ਉੱਥੇ ਮੈਨੂੰ ਐ ਲੱਗਦਾ ਵੀ ਵੱਢਣ ਦੀ ਲੋੜ ਵੀ ਨਹੀਂ। ਕਿੰਨਾ ਗਰੀਬ ਗੁਰਬਾ, ਕਿੰਨਾ ਭਾਈਚਾਰਾ ਇੱਥੋਂ ਯਾਰ ਇਸ ਚੀਜ਼ ਤੋਂ ਰੋਟੀ ਖਾਂਦਾ ਹੈ, ਵੀ ਫੇਰ ਵੀ ਕੁਛ ਨਾ ਕੁਛ ਇੱਥੇ ਆਪਾਂ ਤਾਂ ਕਹਿੰਦੇ ਹਲ ਚੱਲਦੇ ਰਹਿ ਜਾਣ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਪਿਛਲੇ ਦਿਨ ਗੜੇਮਾਰੀ ਹੁੰਦੀ ਹੈ, ਕਿਸਾਨਾਂ ਦੀਆਂ ਫਸਲਾਂ ਨੁਕਸਾਨੀਆਂ ਜਾਂਦੀਆਂ ਨੇ, ਜਾਣੀ ਕਿ ਕੋਈ ਵੀ ਫਸਲ ਨਹੀਂ ਬਚੀ। ਜੇ ਆਲੂਆਂ ਦੀ ਗੱਲ ਕਰੀਏ ਜਾਂ ਹੋਰ ਫਸਲਾਂ ਦੀ ਗੱਲ ਕਰੀਏ, ਕਣਕ, ਸਰੋਂ, ਜੋ ਵੀ ਫਸਲ ਆਈ ਹੈ, ਬੀਜੀ ਹੈ ਕਿਸਾਨ ਦੀ, ਕੋਈ ਵੀ ਫਸਲ ਨਹੀਂ ਬਚੀ। ਅੱਜ ਅਸੀਂ ਇੱਕ ਕਿਸਾਨ ਦੇ ਖੇਤ 'ਚ ਪਹੁੰਚੇ ਹਾਂ। ਕਿਸਾਨ ਵੀ ਸਾਡੇ ਨਾਲ ਨੇ। ਖੇਤ ਦੇ ਵਿੱਚੋਂ ਜਾਣੀ ਕਿ ਜਿਹੜੇ ਆਲੂ ਸੀ, ਸ਼ਾਇਦ ਕਿਸਾਨ ਨੇ ਆਖਿਆ ਥੋੜੇ ਘਣੇ ਬਚ ਗਏ ਹੋਣਗੇ, ਮੈਂ ਕੱਢ ਲਾਂ, ਤੇ ਉਹਨੇ ਕੱਢ ਕੇ ਜਾਣੀ ਕਿ ਆਪਦੇ ਖੇਤ ਦੇ ਵਿੱਚ ਹੁਣ ਬਾਹਰ ਲਿਆਂਦੇ ਆ। ਮਜ਼ਦੂਰ ਵੀ ਨਾਲ ਨੇ ਸਾਡੇ, ਸਾਰੀ ਜਾਣਕਾਰੀ ਲਵਾਂਗੇ ਵੀ ਕਿੱਲੇ ਦੇ ਵਿੱਚੋਂ ਕਿੰਨੇ ਕੁ ਆਲੂ, ਕਿੰਨੇ ਪਰਸੈਂਟ ਨਿਕਲੇ ਤੇ ਕਿੰਨਾ ਕੁ ਨੁਕਸਾਨ ਹੋ ਗਿਆ ਕਿਸਾਨ ਦਾ। ਤੇ ਸਾਡੇ ਨਾਲ ਜਥੇਬੰਦੀ ਦੇ ਆਗੂ ਵੀ ਸਾਡੇ ਨਾਲ ਨੇ, ਸਾਰੀ ਜਾਣਕਾਰੀ ਲੈਂਦੇ ਹਾਂ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਕਹਿੰਦੇ ਆ ਕਰੋਪੀ, ਕੁਦਰਤ, ਕੁਦਰਤ ਦੀ ਮਾਰ। ਵੀਰੋ, ਪਹਿਲਾਂ ਕੋਰੇ ਨੇ ਬਹੁਤ ਨੁਕਸਾਨ ਕਰਿਆ ਆਲੂਆਂ ਦਾ, ਬਹੁਤ ਜ਼ਿਆਦਾ ਭਾਰਾ ਨੁਕਸਾਨ ਕਰਿਆ, ਸਾਰੀਆਂ ਫਸਲਾਂ ਦਾ ਨੁਕਸਾਨ ਕਰਿਆ। ਸਭ ਤੋਂ ਜ਼ਿਆਦਾ ਕੋਰੇ ਨੇ ਉਹਦੀ ਆਲੂ ਬਾਈ ਜੀ ਰਗੜਤੇ ਸੀ। ਉਦੋਂ ਬਾਅਦ ਕਰੋਪੀ ਚੱਲਦੀ ਆਈ ਤਾਂ ਇੰਨੀ ਬਰਸਾਤ ਤੇ ਇੰਨੇ ਗੜੇਮਾਰੀ ਹੋਈ ਯਾਰ ਤੇ ਤਬਾਹ ਕਰਕੇ ਰੱਖਤੇ। ਜੋ ਜਿਹੜੀ ਆਲੂਆਂ ਦੀ ਪਟਾਈ ਰਹਿੰਦੀ ਸੀ ਤੇ ਉਹ ਯਾਰ ਇੱਕ ਫੁੱਟ ਫੁੱਟ ਪਾਣੀ ਦੇ ਵਿੱਚੋਂ ਅਸੀਂ ਆਹ ਆਲੂ ਚੱਕੇ ਆ ਜੀ। ਤੇ ਸਾਡੀ ਲੇਬਰ ਆ, ਮਾਤਾ ਸਾਡੀਆਂ, ਇਹਨਾਂ ਨੇ ਮਤਲਬ ਵੀ ਇੱਕ ਫੁੱਟ ਫੁੱਟ ਦੇ ਪਾਣੀ ਦੇ ਵਿੱਚੋਂ ਯਾਰ ਅਸੀਂ ਕੱਢੇ ਆ, ਨਾ ਇਹਨਾਂ ਦਾ ਕੋਈ ਭਾਅ ਹੈ। ਚਲੋ ਜੇ ਇੰਨੀ ਮਿਹਨਤ ਕਰਕੇ ਕੋਈ ਭਾਅ ਹੀ ਮਿਲ ਜੇ ਸਾਨੂੰ ਯਾਰ, ਕੋਈ ਕਮ ਸੇ ਕਮ ਕੋਈ 1000 ਦਾ ਗੱਟਾ ਜਾਂ 800 ਦਾ ਗੱਟਾ। ਵਪਾਰੀ ਸਾਰੇ ਰਲ ਗਏ, ਨਾ ਕੋਈ ਸਰਕਾਰਾਂ ਧਿਆਨ ਦਿੰਦੀਆਂ ਨੇ। ਸਾਡਾ ਤਾਂ ਰੋਸ ਸਭ ਤੋਂ ਜ਼ਿਆਦਾ ਸਰਕਾਰਾਂ ਤੇ ਹੈ। ਅਸੀਂ ਕੋਈ ਭੀਖ ਨਹੀਂ ਮੰਗਦੇ ਸਰਕਾਰਾਂ ਤੋਂ। ਅਸੀਂ ਯਾਰ ਹਰੇਕ ਚੀਜ਼ 'ਚ ਟੈਕਸ ਦਿੰਨੇ ਆ।
ਜੋ ਅਸੀਂ ਚੁੱਲ੍ਹੇ ਤੇ ਸਮਾਨ ਵਰਤਦੇ ਆਂ, ਜੋ ਅਸੀਂ ਖਾਦਾਂ ਵਰਤਦੇ ਆਂ, ਅਸੀਂ ਹਰੇਕ ਚੀਜ਼ 'ਚ ਜ਼ਿਮੀਂਦਾਰ ਟੈਕਸ ਦਿੰਦਾ ਹੈ, ਹਰੇਕ ਵਰਗ ਹੀ ਟੈਕਸ ਦਿੰਦਾ ਜਿਹੜਾ ਬੰਦਾ ਲੋੜਵੰਦ ਸਮਾਨ ਵਰਤਦਾ ਹੈ। ਅਸੀਂ ਯਾਰ ਇੱਕ ਟੈਕਸ ਤੌਰ ਤੇ ਅਸੀਂ ਉਹ ਚੀਜ਼ਾਂ ਦਾ ਇੱਕ ਮੁਆਵਜ਼ੇ ਦੀ ਮੰਗ ਕਰਦੇ ਆਂ ਤੇ ਇੱਕ ਮੁਆਵਜ਼ਾ 15,000 ਰੁਪਈਆ ਸਰਕਾਰ ਦੇ ਰਹੀ ਹੈ। 15,000 ਨਾਲ ਤਾਂ ਬਾਈ ਜੀ ਇਹਦਾ 20 20 25,000 ਦਾ ਕਿੱਲੇ 'ਚ ਪੈ ਗਿਆ। ਉੱਤੇ ਰੇਹਾਂ ਸਪਰੇਹਾਂ ਯਾਰ 10,000 ਰੁਪਈਆ ਸਾਨੂੰ ਪਟਾਈ ਪੈ ਜੂਗੀ ਤੇ ਇਹਦੇ ਵਿੱਚ ਸਾਨੂੰ ਯਾਰ 15,000 ਰੁਪਈਆ ਦਾ ਕਮ ਸੇ ਕਮ ਯਾਰ 50,000 ਰੁਪਈਆ ਤਾਂ ਆਲੂਆਂ ਦੀ ਖੇਤੀ ਦਾ ਚਾਹੀਦਾ ਹੈ। ਸਬਜ਼ੀ ਬਾਈ ਜੀ ਕੋਈ ਵੀ ਹੈ, ਉਹ ਤੇ 50,000 ਰੁਪਈਆ ਮੁਆਵਜ਼ਾ ਸਰਕਾਰ ਨੂੰ ਦੇਣਾ ਚਾਹੀਦਾ ਹੈ। ਕੋਈ ਐਂ ਨਹੀਂ ਵੀ ਹਰੇਕ ਸਾਰੀ ਏਕੜ ਦੇ ਵਿੱਚ ਸਬਜ਼ੀ ਲੱਗੀ ਹੋਈ ਹੈ, ਸਬਜ਼ੀ 4-5% ਲੱਗੀ ਹੋਈ ਹੈ ਤੇ ਸਾਨੂੰ ਯਾਰ ਇੱਕ 50,000 ਰੁਪਈਆ ਸਬਜ਼ੀ ਦਾ ਜੋ ਆਲੂਆਂ ਦੀ ਖੇਤੀ ਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਜੋ ਕਣਕ ਦੀ ਗੱਲ ਕਰਦੇ ਆਂ ਵੀ ਕਣਕ ਸਰਕਾਰ 15,000 ਰੁਪਈਆ ਦੇ ਰਹੀ ਹੈ, ਹਨਾ, ਵੀ ਜਿੱਥੇ ਕਣਕ ਯਾਰ ਇੱਕ 50,000 ਦੀ, 48,000 ਦੀ ਕਣਕ ਹੋਣੀ ਸੀ, 10,000 ਦੀ ਤੂੜੀ ਵੀ ਹੋਣੀ ਸੀ ਤੇ ਤੂੜੀ ਦੇ ਨਾਲ ਕਿੰਨਾ ਵਰਗ ਨੇ ਚੱਲਣਾ ਸੀ, ਪਸ਼ੂਆਂ ਨੇ ਚੱਲਣਾ ਸੀ, ਗਰੀਬ ਗੁਰਬੇ ਨੇ ਵੀ ਉਹਦੇ ਸਿਰ ਤੇ ਹੀ ਚੱਲਣਾ ਸੀ, ਜ਼ਿਮੀਂਦਾਰ ਦੇ ਸਿਰ ਤੇ ਚੱਲਣਾ ਸੀ। ਇੱਕ 15,000 ਰੁਪਈਆ ਦਾ ਤਾਂ ਬਾਈ ਜੀ ਖਰਚਾ ਇਕੱਲਾ ਫਸਲ ਦਾ, ਇਕੱਲਾ ਖਰਚਾ 15,000 ਰੁਪਈਆ। ਆਪਾਂ ਇਹ ਗੱਲ ਕਰਦੇ ਹਾਂ, ਅਸੀਂ ਪਹਿਲਾਂ ਵੀ ਵੀਡੀਓ ਦੇ ਵਿੱਚ ਇਹ ਗੱਲ ਕਰੀ ਸੀ, ਪਹਿਲਾਂ ਵੀ ਅਸੀਂ ਮਤਲਬ ਵੀ ਖਬਰ ਵੀ ਪਾਈ ਸੀ। ਉਹਦੇ ਵਿੱਚ ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ ਵੀ ਜਿੱਥੇ 100% ਨੁਕਸਾਨ ਹੋਇਆ ਉਹਦਾ ਜਾਇਜ਼ਾ ਲਿਆ ਜਾਵੇ, ਬਕਾਇਦਾ ਪਟਵਾਰੀ ਨੂੰ ਨਾਲ ਲਿਜਾ ਕੇ, ਮੋਹਤਬਰ ਬੰਦਿਆਂ ਨੂੰ ਨਾਲ ਲਿਜਾ ਕੇ ਉਹਦਾ ਜਾਇਜ਼ਾ ਲਿਆ ਜਾਵੇ। ਜਿੱਥੇ 100% ਨੁਕਸਾਨ ਹੋਇਆ ਉਹਦਾ ਕਮ ਸੇ ਕਮ 40,000 ਰੁਪਈਆ ਯਾਰ ਦੇਣਾ ਚਾਹੀਦਾ ਹੈ।
ਨਹੀਂ ਗੁਰਵਿੰਦਰ ਜੀ, ਤੁਹਾਡੀ ਗੱਲ ਵਿੱਚ ਇੱਕ ਗਰਦੌਰੀ ਤੁਹਾਡੇ ਏਰੀਏ ਦੀ ਹੋ ਗਈ ਹੈ?
ਨਹੀਂ ਬਾਈ ਜੀ, ਹੋਈ ਨਹੀਂ।
ਕੋਈ ਜਾਣੀ ਕਿ ਅਧਿਕਾਰੀ ਅਜੇ ਤੱਕ ਕੁਝ ਨਹੀਂ ਪਹੁੰਚਿਆ ਤੁਹਾਡੇ?
ਜਿਹੜਾ ਪਟਵਾਰੀ ਸਾਹਿਬ ਏਰੀਆ ਵੇਖ ਕੇ ਗਏ ਆ।
ਅੱਛਾ।
ਉਹਦੇ ਵਿੱਚ ਪਟਵਾਰੀ ਸਾਹਿਬ ਏਰੀਆ ਵੇਖ ਕੇ ਆ, ਮੇਰੀ ਕੱਲ੍ਹ ਵੀ ਗੱਲ ਹੋਈ ਸੀ ਤੇ ਉਹ ਕਹਿੰਦਾ ਸੀ ਵੀ ਅਸੀਂ ਇੱਕ ਦੋ ਦਿਨਾਂ ਨੂੰ ਤੁਹਾਡੇ ਪਿੰਡ ਆਵਾਂਗੇ, ਇੱਕ ਥਾਂ ਤੇ ਇਕੱਠੇ ਹੋਵਾਂਗੇ। ਉਹਦੇ ਵਿੱਚ ਵੀ ਮਤਲਬ ਭਾਈ ਤੁਹਾਡੇ ਪਿੰਡ ਦੇ ਪੰਜ ਬੰਦੇ ਮੋਹਤਬਰ ਲੈ ਲਾਂਗੇ, ਅਸੀਂ ਇੱਕ ਨੰਬਰ ਤੋਂ ਸਟਾਰਟ ਕਰਾਂਗੇ। ਉਹਦੇ ਵਿੱਚ ਤਾਂ ਜਿਹੜਾ ਸਾਡਾ ਏਰੀਆ ਤਾਂ ਦੇਖੋ ਅਸੀਂ ਨਹੀਂ ਕਹਿੰਦੇ ਵੀ ਸਾਡਾ ਏਰੀਆ ਪੂਰੀ ਮੁਆਵਜ਼ੇ ਚ ਆ ਜਾਊਗਾ। ਹਾਂ।
ਇੱਕ ਸਰਕਾਰ ਸੱਤਾ ਤੋਂ ਆਉਣ ਤੋਂ ਪਹਿਲਾਂ ਇਹ ਵਾਅਦੇ ਕਰਦੀ ਸੀ ਕਿ ਜਿਹੜੀ ਜ਼ਿਮੀਂਦਾਰਾਂ ਦੀ ਫਸਲ ਦੇ ਸਹੀ ਮੁੱਲ ਦਵਾਏ ਜਾਣਗੇ, ਫਿਕਸ ਰੇਟ ਕਰਾਂਗੇ। ਮਾਨ ਸਾਹਿਬ ਵੀ ਸਟੇਜਾਂ ਤੋਂ ਇਹ ਗੱਲ ਕਹਿੰਦੇ ਸੀ ਤੇ ਤੁਹਾਡੀ ਜਥੇਬੰਦੀਆਂ ਵੀ ਕਿਉਂ ਨਹੀਂ ਇਹ ਗੱਲ ਕਹਿ ਰਹੀਆਂ ਵੀ ਜਿਹੜੇ ਜ਼ਿਮੀਂਦਾਰ ਦੀ ਖੇਤੀ ਦੇ ਜਾਣੀ ਕਿ ਰੇਟ ਫਿਕਸ ਹੋਣੇ ਚਾਹੀਦੇ ਆ? ਹਰੇਕ ਚੀਜ਼ ਦਾ ਰੇਟ ਫਿਕਸ ਹੈ, ਖਾਦ ਲਓ ਉਹਦਾ ਰੇਟ ਫਿਕਸ ਹੈ, ਜੇ ਰੇਹ ਸਪਰੇਅ ਲੈਂਦੇ ਆ ਉਹਦਾ ਰੇਟ ਫਿਕਸ ਹੈ, ਕੀੜੇ ਮਾਰ ਦਵਾਈਆਂ ਲੈਂਦੇ ਆ, ਕੋਈ ਵੀ ਆਪਾਂ ਬਾਜ਼ਾਰ ਦੇ ਵਿੱਚੋਂ ਮਾਰਕੀਟ ਦੇ ਵਿੱਚੋਂ ਮਾਰਕੀਟ ਕਰਦੇ ਆ, ਰੇਟ ਫਿਕਸ ਹੈ। ਤੇ ਜ਼ਿਮੀਂਦਾਰ ਦੀ ਫਸਲ ਦਾ ਰੇਟ ਫਿਕਸ ਕਿਉਂ ਨਹੀਂ ਹੁੰਦਾ? ਜੇ ਕੋਈ ਵੀ ਆਪਾਂ ਗੱਲ ਕਰੀਏ, ਕੱਦੂ ਲੈ ਲਓ, ਟਿੰਡੋ ਲੈ ਲਓ ਜਾਂ ਆਲੂ ਲਓ, ਕੋਈ ਵੀ ਜ਼ਿਮੀਂਦਾਰ ਦੀ ਜਿਹੜੀ ਖੇਤੀ ਕਰ ਰਿਹਾ ਉਹਦਾ ਰੇਟ ਫਿਕਸ ਨਹੀਂਗਾ। ਤੇ ਤੁਹਾਡੀ ਜਥੇਬੰਦੀਆਂ ਜਿਹੜੀਆਂ ਇੱਧਰ ਕਿਉਂ ਨਹੀਂ ਧਿਆਨ ਦਿੰਦੀਆਂ?
ਇਹਦੇ ਵਿੱਚ ਮੇਰੀ ਗੱਲ ਸੁਣ ਲਓ, ਹੁਣ ਇੱਕ ਆਹ ਆਲੂਆਂ ਤੇ ਲਾ ਲਓ, ਕੋਈ ਵੀ ਸਬਜ਼ੀ ਤੇ ਲਾ ਲਓ, ਇੱਕ ਜਿਹੜਾ ਜ਼ਿਮੀਂਦਾਰ ਉਹਨੂੰ ਬੀਜਦਾ ਹੈ, ਬੀ ਪਾਉਂਦਾ ਹੈ, ਸਪਰੇਹਾਂ ਰੇਹਾਂ ਪਾਉਂਦਾ ਹਨਾ, ਕਿੰਨੀ ਮਿਹਨਤ ਕਰਦਾ ਹੈ, ਤੜਵਾਈ ਲੇਬਰ ਤੋਂ ਤੜਵਾਉਂਦਾ, ਲੈ ਕੇ ਜਾਂਦਾ ਹੈ। ਉਹ ਵਾਹਣ ਦੇ ਵਿੱਚੋਂ ਇੰਨਾ ਕੁਛ ਕਰਕੇ ਤਾਂ ਉਹਨੂੰ ਅੱਧੇ ਰੁਪਈਏ ਬਚਦੇ ਆ, ਜਿਹੜਾ ਉੱਥੇ ਆਥਣ ਨੂੰ ਵੇਚ ਦਿੰਦਾ ਹੈ, ਅੱਧੇ ਰੁਪਈਏ ਉਹਨੂੰ ਬਚਦੇ ਆ।
ਜੀ।
ਵੀ ਇੱਕ ਖੇਤੀ ਦੇ ਵਿੱਚੋਂ ਇੰਨੀ ਮਿਹਨਤ ਕਰਕੇ ਯਾਰ ਵੀ ਜੇ 1000 ਰੁਪਈਆ ਵੱਟਿਆ ਤਾਂ 1000 ਹੀ ਗਾਂਹ ਵਪਾਰੀ ਕਮਾ ਜਾਂਦਾ। ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ। ਹੁਣ ਆਲੂਆਂ ਤੇ ਲਾ ਲਓ ਹਨਾ, ਵੀ ਇੱਕ 200 ਰੁਪਈਆ ਗੱਟੇ ਦਾ ਰੇਟ ਹੈ, 100 ਗੱਟੇ ਦਾ ਝਾੜ ਹੈ ਤੇ 200 ਰੁਪਈਆ ਗੱਟੇ ਦਾ ਰੇਟ ਹੈ।
30 ਰੁਪਏ ਦਾ ਗੱਟਾ ਲੱਗ
ਤੇ ਕੀ 30 ਰੁਪਈਏ ਦਾ ਗੱਟਾ ਲੱਗ ਗਿਆ, 100 ਸਟੋਰ ਵਾਲਾ ਲਈ ਜਾਂਦਾ ਹੈ ਤੇ ਮਤਲਬ ਵੀ ਸਾਨੂੰ 30 ਰੁਪਈਏ 32 ਰੁਪਈਏ ਲੇਬਰ ਪਈ ਜਾਂਦੀ ਹੈ।
ਜੀ, ਇਹ ਪੂਰੀ ਜਾਣਕਾਰੀ ਜਿਹੜੇ ਵੀਰ ਦਾ ਖੇਤ ਆ ਉਹ ਤੋਂ ਵੀ ਜਾਣਕਾਰੀ ਲੈਂਦੇ ਆ। ਇਹ ਸੀ ਗੁਰਵਿੰਦਰ ਸਿੰਘ ਜੀ, ਮਾਲਵਾ ਕਿਸਾਨ ਯੂਨੀਅਨ ਦੇ ਆਗੂ ਸੀ।
ਬਾਈ ਅਸੀਂ ਪਹਿਲਾਂ ਪਾਣੀ ਦੇ ਵਿੱਚੋਂ ਫੁੱਟ ਫੁੱਟ ਦੇ ਇਹ ਆਲੂ ਕੱਢੇ ਆ ਜੀ। ਕੱਢਣ ਤੋਂ ਬਾਅਦ ਅਸੀਂ ਇੱਥੋਂ ਚਲੋ ਰੱਖ ਲਿਆ ਸੀਗਾ ਜੀ, ਕੋਈ ਨਾ ਕੋਈ ਪੱਲੇ ਪਊਗਾ ਜੀ।
ਜੀ।
ਉਦੋਂ ਬਾਅਦ ਅਸੀਂ ਜੀ ਉੱਥੇ ਲਿਆ ਕੇ ਰੱਖ ਲਏ ਜੀ। ਇਹ ਦੇਖੋ ਆਲੂ ਸਾਰਾ ਪੜਾਕਾ ਮਾਰ ਗਿਆ, ਇਸ ਤਰ੍ਹਾਂ ਹੋ ਗਿਆ ਜੀ। ਤੇ ਇਹਦੇ ਵਿੱਚੋਂ ਹੁਣ ਅਸੀਂ ਬਠਿੰਡੇ ਲੈ ਗਏ ਸੀਗੇ ਜੀ।
ਜੀ।
ਉੱਥੇ ਜਾ ਕੇ ਸਾਨੂੰ ਮਿਲਿਆ ਜੀ 130 ਰੁਪਏ ਗੱਟਾ ਜੀ।
ਗੱਟੇ ਦਾ ਵਜ਼ਨ ਕਿੰਨਾ ਸੀ?
50 ਕਿਲੋ ਜੀ।
50 ਕਿਲੋ।
ਹਾਂਜੀ, 30 ਰੁਪਏ ਦਾ ਗੱਟਾ ਲੱਗ ਗਿਆ ਜੀ ਤੇ ਕੁਛ ਸਾਨੂੰ ਖਰਚਾ ਪੈ ਗਿਆ ਲਿਜਾਣ ਦਾ ਜੀ। ਜ਼ਿਮੀਂਦਾਰ ਦੇ ਪੱਲੇ ਨੂੰ ਕੁਛ ਪੈ ਰਿਹਾ ਜੀ। ਆ ਮਾਤਾ ਬੈਠੀਆਂ ਜੀ, ਇਹਨਾਂ ਨੂੰ ਵਿਚਾਰਿਆਂ ਨੇ ਚੁਗਿਆ ਇਹਨਾਂ ਨੂੰ।
3 ਰੁਪਏ ਕਿਲੋ ਕਹਿ ਸਕਦੇ ਆਪਾਂ ਪਿਆ।
ਹਾਂਜੀ
ਜੀ। ਉਹਦੇ ਵਿੱਚੋਂ ਜਾਣੀ ਕਿ ਗੱਟਾ ਲੱਗ ਗਿਆ ਤੇ ਅਜੇ ਲੇਬਰ ਪੈ ਗਈ, ਜ਼ਿਮੀਂਦਾਰ ਦੇ ਪੱਲੇ ਦਾ ਆਪਾਂ 1.5 ਰੁਪਏ ਕਹੀਏ।
ਹਾਂਜੀ, 1.5 ਰੁਪਿਆ ਪਿਆ ਜੀ। ਤੇ ਉਦੋਂ ਉੱਤੇ ਦੇਖੋ ਖਰਚੇ ਦੇਖੋ ਕਿੰਨੇ ਪੈ ਗਏ ਜੀ।
ਜੀ ਜੀ।
ਹਾਂਜੀ, ਇਹ ਜ਼ਿਮੀਂਦਾਰ ਦਾ ਹਾਲ ਆ ਜੀ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ? ਕਿੰਨੇ ਕੁ ਮੁਆਵਜ਼ੇ ਦੀ ਮੰਗ ਕਰਦੇ ਹੋ? ਕਿੰਨਾ ਤੁਹਾਡਾ ਵਾਹਣ ਨੁਕਸਾਨਿਆ ਗਿਆ? ਕਿੰਨੇ ਏਕੜ ਵਾਹਣ ਸੀ? ਕਿੰਨੇ ਥੋੜੇ ਆਲੂ ਬੀਜੇ ਸੀ? ਤੇ ਕੀ ਸਰਕਾਰ ਤੋਂ ਮੰਗ ਕਰਦੇ?
ਬਾਈ ਜੀ 8 ਕਿੱਲੇ ਵਾਹਣ ਲਾਇਆ ਸੀਗਾ ਤੇ ਇਹਦੇ ਚੋਂ ਅੱਧ ਵੀ ਨਹੀਂ ਪੱਲੇ ਪਿਆ ਜੀ।
ਜੀ। ਜੀ।
ਹਾਂਜੀ, ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਸਰਕਾਰ ਵੀ ਸਾਡਾ ਮੁਆਵਜ਼ਾ ਦੇਖ ਕੇ ਉਸ ਹਿਸਾਬ ਨਾਲ ਦੇਵੇ ਜੀ, ਇਹਦਾ ਜਮ੍ਹਾਂਬੰਦੀਆਂ ਦੇਖੇ, ਦੂਜਾ ਆਪਣੀ ਇਨਕੁਆਇਰੀ ਕਰੇ, ਜਿੰਨਾ ਵਾ ਆਪਣਾ ਨੁਕਸਾਨ ਹੋਇਆ ਉਸ ਹਿਸਾਬ ਨਾਲ ਸਾਨੂੰ ਮੁਆਵਜ਼ਾ ਦਿੱਤਾ ਜਾਵੇ
ਜੀ। ਇਹ ਸਨ ਕਿਸਾਨ ਵੀਰ ਜਿਨ੍ਹਾਂ ਦੇ ਆਲੂ ਸੀ। ਇੱਧਰ ਜਿਹੜੇ ਮਜ਼ਦੂਰ ਆ ਖੇਤ ਦੇ ਵਿੱਚ ਕੰਮ ਕਰਨ ਵਾਲੇ ਆ, ਉਹਨਾਂ ਤੋਂ ਵੀ ਪੂਰੀ ਜਾਣਕਾਰੀ ਲਵਾਂਗੇ। ਹੋਰ ਵੀਰ ਖੜੇ ਆ, ਉਹਨਾਂ ਤੋਂ ਵੀ ਪੁੱਛਾਂਗੇ। ਇਹਨਾਂ ਮਜ਼ਦੂਰਾਂ ਨੇ ਜਾਣੀ ਕਿ ਖੇਤ ਦੇ ਵਿੱਚ ਮਜ਼ਦੂਰੀ ਕਰਨੀ ਸੀ, ਆਲੂ ਚੁਗਣ ਆਏ ਆ। ਮਜ਼ਦੂਰ ਕਹਿੰਦੇ ਸਾਡੀ ਵੀ ਮਜ਼ਦੂਰੀ ਪੂਰੀ ਨਹੀਂ ਪੈ ਰਹੀ, ਦਿਹਾੜੀ ਨਹੀਂ ਪੈ ਰਹੀ। ਸਾਰਾ ਪੁੱਛਦੇ ਆ, ਭੈਣ ਜੀ ਸਾਡੇ ਨਾਲ ਨੇ।
ਵੀਰੇ ਅਸੀਂ ਦਿਹਾੜੀ ਕਰਨ ਆਉਂਦੇ ਆ, ਸਾਨੂੰ ਮਿਹਨਤ ਨਹੀਂ ਪੈਂਦੀ ਗੀ। ਸਾਡੇ ਨਿੱਕੇ ਨਿੱਕੇ ਜਵਾਕ ਆ ਤੇ ਉਹ ਸਾਨੂੰ ਤੋੜ ਤੋੜ ਕੇ ਖਾਂਦੇ ਆ, ਫਿਰ ਅਸੀਂ ਨਾਲ ਲੈ ਕੇ ਆਉਂਦੇ ਆ, ਸਾਨੂੰ ਮਿਹਨਤ ਨਹੀਂ ਬਣਦੀ ਗੀ। ਅਸੀਂ ਵੀ ਸੋਚਦੇ ਆ ਵੀ ਸਰਕਾਰ ਸਾਨੂੰ ਵੀ ਕੁਛ ਗਰੀਬਾਂ ਨੂੰ ਦੇਵੇ।
ਇਹਨਾਂ ਦਾ ਕਹਿਣਾ ਹੈ ਵੀ ਜੇਕਰ ਕਿਸਾਨ ਨੂੰ ਮਿਲਦਾ ਤਾਂ ਗਰੀਬ ਨੂੰ ਵੀ ਮਿਲਣਾ ਚਾਹੀਦਾ, ਕਿਉਂਕਿ ਗਰੀਬ ਕਿਸਾਨ ਦੇ ਨਾਲ ਜੁੜਿਆ, ਕਿਸਾਨ ਗਰੀਬ ਦੇ ਨਾਲ ਜੁੜਿਆ। ਇੱਧਰ ਹੋਰ ਵੀ ਭੈਣ ਸਾਡੀਆਂ ਖੜੀਆਂ ਨੇ, ਪੁੱਛਾਂਗੇ ਸਰ।
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ। ਤੁਸੀਂ ਅੱਜ ਆਲੂ ਚੁੱਕਣ ਆਏ ਹੋ, ਪਹਿਲਾਂ ਤੁਹਾਡੀ ਦਿਹਾੜੀ ਜਦੋਂ ਆਲੂਆਂ ਦੀ ਵਧੀਆ ਖੇਤੀ ਹੁੰਦੀ ਸੀ ਤੇ ਕਿੰਨੀ ਕੁ ਦਿਹਾੜੀ ਪੈਂਦੀ ਸੀ, ਅੱਜ ਕਿੰਨੀ ਕੁ ਪੈ ਰਹੀ ਹੈ ਦਿਹਾੜੀ?
ਨਹੀਂ ਪੈਂਦੀ ਜੀ, ਸਾਡੀ ਦਿਹਾੜੀ ਬਣਦੀ ਨਹੀਂ ਜੀ। ਉਹ ਵਿਚਾਰੇ ਸਾਡੇ ਨਾਲ ਹੀ ਆ, ਅਸੀਂ ਉਹਨਾਂ ਦੇ ਨਾਲ ਜੀ। ਹਾਂਜੀ, ਉਹਨਾਂ ਦੇ ਖੇਤ ਹੋਣਗੇ ਤਾਂ ਸਾਨੂੰ ਕੁਛ ਮਿਲੂਗਾ ਤੇ ਨਹੀਂ ਮਿਲਦਾ ਨਹੀਂ ਸਾਨੂੰ ਜੀ। ਜੇ ਉਹਨਾਂ ਨੂੰ ਵੀ ਨਾਲ ਮਿਲੂਗਾ ਤੇ ਸਾਨੂੰ ਵੀ ਦੇਵੇ ਸਰਕਾਰ।
ਜੀ। ਮਜ਼ਦੂਰਾਂ ਦਾ ਕਹਿਣਾ ਹੈ ਜੇਕਰ ਜ਼ਿਮੀਂਦਾਰ ਕੋਲੇ ਹੈ ਤਾਂ ਸਾਡੇ ਕੋਲੇ ਹੈ, ਜੇਕਰ ਜ਼ਿਮੀਂਦਾਰ ਦੇ ਕੋਲੇ ਨਹੀਂਗਾ ਤਾਂ ਸਾਡੇ ਕੋਲੇ ਵੀ ਹੈ ਨਹੀਂਗਾ। ਜ਼ਿਮੀਂਦਾਰ ਦੀ ਜਦੋਂ ਖੇਤੀ ਨਹੀਂ ਬਚੀ, ਇਹਨਾਂ ਮਜ਼ਦੂਰਾਂ ਨੇ ਉਹਨਾਂ ਖੇਤਾਂ ਦੇ ਵਿੱਚ ਜਾ ਕੇ ਕੰਮ ਕਰਨਾ ਸੀ ਤੇ ਜ਼ਿਮੀਂਦਾਰ ਦੇ ਜਦੋਂ ਪੱਲੇ ਨਹੀਂ ਪਿਆ ਤੇ ਇਹਨਾਂ ਦੇ ਪੱਲੇ ਕੀ ਪੈਣਾ। ਇੱਧਰ ਹੋਰ ਵੀ ਸਾਡੇ ਨਾਲ ਕਿਸਾਨ ਆਗੂ ਨੇ ਬਾਈ ਜੀ, ਉਹਨਾਂ ਤੋਂ ਵੀ ਜਾਣਕਾਰੀ ਲੈਂਦੇ ਹਾਂ ਸਾਰੀ, ਆਪਾਂ ਪੁੱਛਦੇ ਹਾਂ। ਹਾਂਜੀ ਬਾਈ ਜੀ।
ਹਾਂਜੀ ਬਾਈ ਜੀ, ਇਹ 8 ਏਕੜ 'ਚ ਅਸੀਂ ਆਲੂ ਲਾਏ ਸੀਗੇ ਜੀ, ਜਿਹਦੇ ਵਿੱਚ ਤੁਸੀਂ ਦੇਖਿਆ ਅਸੀਂ ਲੇਬਰ ਤੋਂ ਚੁਕਾਏ, ਜਿਹਦੇ 'ਚ ਕਮ ਸੇ ਕਮ 1 ਏਕੜ ਦਾ 15,000 ਰੁਪਇਆ ਖਰਚਾ ਪਿਆ।
ਤੇ ਹੁਣ ਤੁਸੀਂ ਦੇਖ ਲਓ, ਸਾਰੇ ਮਤਲਬ 100 ਦਾ 100% ਆਲੂ ਡੈਮੇਜ ਹੋ ਚੁੱਕੇ ਆ, ਪਟਾਕਾ ਮਾਰ ਗਿਆ। ਤੇ ਸਰਕਾਰ ਨੂੰ ਚਾਹੀਦਾ ਵੀ ਸਾਨੂੰ ਪ੍ਰਤੀ ਏਕੜ ਦਾ 50,000 ਰੁਪਇਆ ਮੁਆਵਜ਼ਾ ਦੇਵੇ। ਤੇ ਸਰਕਾਰ ਨੂੰ ਚਾਹੀਦਾ ਵੀ ਜਿਹੜੇ ਬਾਕੀ ਕਣਕਾਂ ਦੇ ਨੁਕਸਾਨ ਹੋਇਆ, ਉਹਨਾਂ ਦੀ ਇਨਕੁਆਇਰੀ ਕਰਕੇ ਬਣਦਾ ਮੁਆਵਜ਼ਾ ਸਾਰੇ ਕਿਸਾਨਾਂ ਨੂੰ ਦਿੱਤਾ ਜਾਵੇ, ਨਾਲੇ ਮਜ਼ਦੂਰਾਂ ਨੂੰ ਦਿੱਤਾ ਜਾਵੇ, ਤਾਂ ਕਿ ਜਿਹੜਾ ਸਿਸਟਮ ਸਾਰਾ ਪ੍ਰੋਪਰ ਚੱਲ ਸਕੇ। Thank you.
ਕਿਸਾਨ ਦਾ ਕਹਿਣਾ ਹੈ ਕਿ ਜਿਹੜੇ ਗਰੀਬਾਂ ਨੂੰ ਵੀ ਮੁਆਵਜ਼ਾ ਬਣਦਾ ਸਰਕਾਰ ਦੇਵੇ, ਗਰੀਬਾਂ ਦਾ ਚੁੱਲ੍ਹਾ ਤਪਦਾ ਹੋ ਜੇ, ਯਾਨੀ ਕਿ ਜਿਹੜੇ ਗਰੀਬ ਆ ਹੁਣ ਉਹ ਵੀ ਯਾਨੀ ਕਿ ਕੰਮ ਤੋਂ ਬਹਿ ਗਏ ਨੇ ਘਰਾਂ ਦੇ ਵਿੱਚ, ਕਿਉਂਕਿ ਜਦੋਂ ਬਰਸਾਤ ਪੈ ਗਈ, ਪਾਣੀ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਆ। ਅਸੀਂ ਕਿਸੇ ਵੀ ਖੇਤੀ ਦੀ ਗੱਲ ਕਰੀਏ, ਕੋਈ ਖੇਤੀ ਬਚੀ ਨਹੀਂ। ਕੁਛ ਵੀ ਕਿਸਾਨ ਕਹਿੰਦਾ ਖੇਤਾਂ ਦੇ ਵਿੱਚ ਨਹੀਂ ਰਿਹਾ, ਘਰੇ ਪਸ਼ੂ ਡੰਗਰਾਂ ਨੂੰ ਅਸੀਂ ਪਾਈਏ ਕੀ? ਹੁਣ ਤੇ ਜਿਹੜੇ ਦਾਣਿਆਂ ਦਾ ਸਾਨੂੰ ਫਿਕਰ ਹੋਇਆ ਪਿਆ। ਲੋਕਾਂ ਦੇ ਢਿੱਡ ਭਰਨ ਵਾਲਾ ਆਪ ਕਿਸਾਨ ਅੱਜ ਢਿੱਡੋਂ ਭੁੱਖਾ ਬੈਠਾ ਨੇ।
ਸਤਿ ਸ੍ਰੀ ਅਕਾਲ ਪੁੱਤ ਜੀ।
ਸਤਿ ਸ੍ਰੀ ਅਕਾਲ ਮਾਤਾ।
ਤੇ ਜੀ ਜੇ ਹੁਣ ਕਣਕ ਸੀਗੀ ਤਾਂ ਕਣਕ ਸਾਰੀ ਵੀ ਥੱਲੇ ਡਿੱਗ ਪਈ ਤੇ ਸਾਡੀ ਗਰੀਬਾਂ ਦੀ ਤਾਂ ਫਿਰ ਮਾਰ ਮਾਰ ਹੋ ਗਈ।
ਮਾਰ ਹੋ ਗਈ, ਸਹੀ ਗੱਲ।
ਹਾਂਜੀ, ਤੇ ਜੀ ਸਾਨੂੰ ਜਿਹੜੀ ਅਸੀਂ ਕਰਦੇ ਸੀ ਦਿਹਾੜੀ ਸਾਡੀ ਉਹ ਵੀ ਖੜ ਗਈ।
ਜੀ।
ਤੇ ਵੀ ਹੁਣ ਜੇ ਜ਼ਿਮੀਂਦਾਰ ਦੇ ਖੇਤੀ ਹੈ ਤਾਂ ਸਾਨੂੰ ਵੀ ਆ।
ਜੀ।
ਸਾਨੂੰ ਵੀ ਭਾਅ ਖੇਤ 'ਚ।
ਜੀ।
ਤੇ ਅਸੀਂ ਜੀ ਜਿੰਨੇ ਜੋਗਰੇ ਆ, ਅਸੀਂ ਆਪਦਾ ਕਰਦੇ ਆ ਮਿਹਨਤ।
ਜੀ।
ਤੇ
ਜੇ ਇਹਨਾਂ ਦੇ ਖੇਤ ਹੋਣਗੇ ਤਾਂ ਅਸੀਂ ਕਰਾਂਗੇ ਜੀ। ਜਦੋਂ ਇਹਨਾਂ ਦੇ ਨੁਕਸਾਨ ਹੋ ਗਏ ਤੇ ਸਾਡਾ ਕਿੱਥੇ ਉਹੀ ਗੱਲ, ਅਸੀਂ ਕਿੱਥੋਂ ਚੁਗਾਂਗੇ? ਹਾਂ, ਅਸੀਂ ਤਾਂ ਇਹਨਾਂ ਦੇ ਸਿਰ ਤੇ ਹੀ ਆ। ਇਹਨਾਂ ਦੇ ਖੇਤ ਅਸੀਂ ਕਰਾਂਗੇ ਤਾਂ ਫੇਰ ਸਾਨੂੰ ਮਿਲੂਗਾ। ਇਹਨਾਂ ਦਾ ਬਹੁਤ ਨੁਕਸਾਨ ਹੋ ਗਿਆ।
ਮਜ਼ਦੂਰਾਂ ਦਾ ਕਹਿਣਾ ਹੈ ਕਿ ਜੇ ਜ਼ਿਮੀਂਦਾਰ ਕੋਲ ਹੈ ਤਾਂ ਸਾਡੇ ਕੋਲ ਹੈ, ਕਿ ਜੇ ਜ਼ਿਮੀਂਦਾਰ ਕੋਲ ਹੀ ਨਹੀਂ ਬਚਿਆ ਕੁਛ ਤੇ ਅਸੀਂ ਵੀ ਦਿਹਾੜੀ ਕਿਵੇਂ ਕਰਾਂਗੇ, ਕਿਹਦੇ ਆਸਰੇ ਕਰਾਂਗੇ? ਗੁਰਵਿੰਦਰ ਜੀ, ਜਿਵੇਂ ਹੁਣ ਸਰਕਾਰ ਨੇ ਤਾਂ ਆਪਾਂ ਪਹਿਲਾਂ ਵੀ ਗੱਲ ਕਰੀ ਹੈ ਵੀ 15,000 ਰੁਪਏ ਦਾ ਮੁਆਵਜ਼ਾ ਦੇ ਰਹੀ ਹੈ, ਠੀਕ ਹੈ ਨਾ, ਤੇ ਕੀ ਤੁਹਾਨੂੰ ਜ਼ਿਮੀਂਦਾਰਾਂ ਨੂੰ ਇਹ 15,000 ਤੇ ਸੰਤੁਸ਼ਟੀ ਹੈ?
ਇਹਦੀ ਕਿਹੜੀ ਸੰਤੁਸ਼ਟੀ ਆ ਜੀ? 15,000 ਰੁਪਏ ਨਾਲ ਤਾਂ ਕੁਝ ਹੀ ਨਹੀਂ ਬਣ ਰਿਹਾ। ਕਮ ਸੇ ਕਮ ਅਸੀਂ ਤਾਂ ਕਹਿੰਦੇ ਆ ਵੀ 40,000 ਰੁਪਏ ਕਣਕ ਦਾ ਮੁਆਵਜ਼ਾ ਦਿੱਤਾ ਜਾਵੇ, ਉਹਦਾ ਜਾਇਜ਼ਾ ਲਿਆ ਜਾਵੇ ਵੀ ਜੇ ਕਣਕ 100%, 50% ਤੋਂ ਤਾਂ 100% ਤੱਕ ਖਤਮ ਹੈ ਕਣਕ। ਇੱਧਰ ਅਸੀਂ ਸਾਰਾ ਏਰੀਆ ਵੇਖ ਕੇ ਆਏ ਆ।
ਨਹੀਂ, ਇੱਕ ਗੱਲ ਹੋਰ ਹੈ, ਤੁਹਾਡੀ ਜਿਹੜੀ ਜਥੇਬੰਦੀਆਂ ਹੈ, ਸਰਕਾਰ ਨੂੰ ਜਿਹੜਾ ਆਪਣੇ ਜਾਣੀ ਕਿ ਨੁਮਾਇੰਦਾ ਕੋਈ ਅਫਸਰ ਆ ਰਿਹਾ, ਉਹਨੂੰ ਇਹ ਮੰਗ ਕਿਉਂ ਨਹੀਂ ਕਰ ਰਹੇ ਵੀ ਜਿਹੜਾ ਅਧਿਕਾਰੀ ਆਵੇ ਤੇ ਮੌਕੇ ਤੇ ਚੈੱਕ ਕੱਟ ਕੇ ਦਿੱਤਾ ਜਾਵੇ, ਕਿਸੇ ਦੀ 100 ਆ ਤਾਂ 100% ਦੇ ਹਿਸਾਬ ਨਾਲ ਕੀਤਾ ਜਾਵੇ, ਜੇ ਕਿਸੇ ਦੀ 80 ਹੈ ਜਾਂ 50% ਆ, ਉਹਨੂੰ ਮੌਕੇ ਤੇ ਨਿਪਟਾਰਾ ਕੀਤਾ ਜਾਵੇ? ਇਹ ਨਹੀਂ ਹੋ ਸਕਦਾ ਤੁਹਾਡੀ ਜਥੇਬੰਦੀ ਕਰ?
ਸਰਕਾਰਾਂ ਦੇ ਫੈਸਲੇ ਆ। ਹੁਣ ਉਹ ਤਾਂ ਕਹਿ ਰਹੇ ਨੇ ਵੀ ਮੰਨ ਕੇ ਚੱਲ ਪਹਿਲਾਂ ਭਈ ਮਤਲਬ ਕਿ ਉਹਦੀ ਗਰਦੌਰੀ ਹੋਊਗੀ, ਪਰ ਫਿਰ ਉਹਦੇ ਵਿੱਚ ਪਟਵਾਰੀ ਵੇਖੂਗਾ ਵੀ ਕਿੰਨਾ ਨੁਕਸਾਨ ਹੈ ਇਹਦਾ। ਹੁਣ ਜਿਹੜਾ ਏਰੀਆ ਨੁਕਸਾਨਿਆ ਜ਼ਿਆਦੇ ਹੈ, ਉਹਦਾ ਤਾਂ 15,000 ਰੁਪਏ ਬਹੁਤ ਘੱਟ ਹੈ। ਕਮ ਸੇ ਕਮ ਉਹਦਾ 40,000 ਰੁਪਏ ਚਾਹੀਦਾ ਹੈ। ਜਿਹੜਾ ਹੁਣ ਚਲੋ ਜਿੱਥੇ ਨਹੀਂ ਗੜੇਮਾਰੀ ਹੋਈ, ਕਣਕਾਂ ਡਿੱਗੀਆਂ ਨੇ, ਉਹਨਾਂ ਦਾ ਭਾਵੇਂ 15,000 ਰੁਪਏ ਦੇ ਦੇਣ। ਉਹਨਾਂ ਦਾ ਵੀ 15,000 ਰੁਪਏ ਜਾਇਜ਼ ਹੈ। ਉਹਦਾ ਨੁਕਸਾਨ ਵੈਸੇ ਹੁਣ ਜਿਹੜਾ ਹੁਣ ਸਾਡਾ ਏਰੀਆ ਆ ਗਿਆ, ਮਸਾਂ 35-40 ਮਣ ਕਣਕਾਂ ਨਿਕਲਣੀਆਂ, ਕਿੱਥੇ 65-65 ਮਣ ਕਣਕਾਂ ਨੇ ਨਿਕਲਣਾ ਸੀ, ਤੂੜੀਆਂ ਵੀ ਘਟ ਗਈਆਂ, ਅੱਧੀਆਂ ਰਹਿ ਗਈਆਂ। ਉਹਦਾ ਨੁਕਸਾਨ ਤਾਂ ਸਾਨੂੰ 20-20 ਹਜ਼ਾਰ ਦਾ ਹੈ। ਚਲੋ ਜੇ 15,000 ਸਰਕਾਰ ਸਾਨੂੰ ਪਰ 15 ਵੀ ਦਿੰਦੀ ਨਹੀਂ, ਉਹਦੇ ਵਿੱਚ ਸਾਡਾ ਇਹ ਗੜੇਮਾਰੀ 'ਚ ਨਹੀਂ ਪੈ ਰਿਹਾ।
ਸਰਕਾਰ ਕਹਿੰਦੀ ਪਿਛਲੀਆਂ ਸਰਕਾਰਾਂ ਨੇ ਸਾਨੂੰ 12-13 ਹਜ਼ਾਰ ਰੁਪਏ ਜਾਣੀ ਕਿ ਦਿੱਤਾ ਸੀ, ਅਸੀਂ ਪਿਛਲੀਆਂ ਸਰਕਾਰਾਂ ਨਾਲੋਂ ਜਾਣੀ ਕਿ ਵੱਧ ਕੇ ਦੇ ਰਹੇ ਹਾਂ, ਤੇ ਪਿਛਲੀਆਂ ਸਰਕਾਰਾਂ ਨੇ ਤਾਂ ਲੋਕਾਂ ਨੂੰ ਜਾਣੀ ਕਿ ਚੈੱਕ ਕਿਸੇ ਨੂੰ 50-50 ਰੁਪਈਆਂ ਦੇ ਵੀ ਆਏ ਵੀ ਸੀ, 5-5 ਹਜ਼ਾਰ ਦੇ ਚੈੱਕ ਵੀ ਆਏ ਸੀ ਕਿਸੇ ਨੂੰ, ਤੇ ਜਾਣੀ ਕਿ ਲੋਕਾਂ ਨਾਲ ਮਖੌਲ ਜਾ ਹੋਇਆ। ਤੇ ਕੀ ਹੁਣ ਤਾਂ ਨਹੀਂ ਹੋਊ ਇਦਾਂ ਦਾ ਕੋਈ?
ਇਹ ਵਿਸ਼ਵਾਸ ਦਿਵਾਉਂਦੇ ਆ। ਚਲੋ ਆਪਾਂ ਤਾਂ ਜਿੰਨੀਆਂ ਕੁ ਉਹਨਾਂ ਦੀਆਂ ਵੀਡੀਓ ਸੁਣੀਆਂ ਨੇ ਹਨਾ, ਵੀ ਜਿਹੜੇ ਪਿੰਡਾਂ 'ਚ ਮਤਲਬ ਮਾਨ ਸਾਹਿਬ ਜਾਈ ਜਾਂਦੇ ਆ, ਮੁੱਖ ਮੰਤਰੀ ਸਾਹਿਬ, ਉਹ ਇਹ ਗੱਲ ਕਹਿ ਰਹੇ ਆ ਵੀ ਨਹੀਂ ਭਈ ਅਸੀਂ ਜੋ ਗਰਦੌਰੀਆਂ ਕਰਕੇ ਵੀ ਜੋ ਠੇਕੇ ਤੇ ਵਾਹਣ ਜ਼ਿਮੀਂਦਾਰਾਂ ਦੇ ਲਏ ਹੋਏ ਆ, ਅਸੀਂ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਵਾਂਗੇ। ਇਹ ਵੀ ਬਹੁਤ ਵੱਡਾ ਚੱਕਰ ਬਣਿਆ। ਪਹਿਲਾਂ ਆਪਾਂ ਨਰਮੇ ਦੀ ਮਹਾਮਾਰੀ ਵੇਲੇ ਵੇਖਿਆ ਹਨਾ, ਉਦੋਂ ਪਹਿਲਾਂ ਫੇਰ ਜੋ ਗੜੇਮਾਰੀ ਪਹਿਲਾਂ ਵੀ ਹੋਈ ਸੀ ਵੀ ਮਤਲਬ ਵਾਹਣ ਵਾਲਿਆਂ ਦੇ ਵਿੱਚ ਜਾ ਵੜੇ, ਕਿਸੇ ਦਾ ਸਾਂਝਾ ਖਾਤਾ ਸੀ, ਕਲੇਸ਼ ਪਈ ਗਿਆ ਲੋਕਾਂ ਦਾ, ਵਿੱਚ ਬੰਦੇ ਰਹਿ ਵੀ ਗਏ। ਹਾਂ, ਇਹ ਬਹੁਤ ਵਧੀਆ ਗੱਲ ਆ ਵੀ ਜਿਹੜਾ ਇਹਨਾਂ ਦਾ ਸਰਕਾਰ ਦਾ ਇਹ ਫੈਸਲਾ ਹੈ ਵੀ ਜ਼ਿਮੀਂਦਾਰਾਂ ਦੇ ਖਾਤਿਆਂ 'ਚ ਜਿਹੜੇ ਖੇਤੀ ਕਰਦਾ ਬੰਦਾ, ਜਿਹੜਾ ਵਾਹਣ ਲੈ ਰਿਹਾ ਨਾ, ਉਹਨਾਂ ਦੇ ਹਾਂਜੀ, ਉਹਦੇ ਪੈਸੇ ਖਾਤੇ ਦੇ ਵਿੱਚ ਆਉਣੇ ਚਾਹੀਦੇ ਆ। ਚਲੋ ਉਹਦੀ ਜਿੰਨੀ ਕੁ ਕਹਿੰਦੇ ਆ ਮੱਲਮ ਲੱਗ ਜੂ, ਪਰ ਇੱਕ ਜ਼ਰੂਰ ਬੇਨਤੀ ਹੈ ਵੀ ਜੇ ਖੇਤੀ ਜ਼ਿਆਦਾ ਖਰਾਬ ਹੋਈ ਹੈ ਨਾ, ਜਮੀ ਖਤਮ ਹੈ, ਵਿੱਚ ਅਸੀਂ ਕਣਕਾਂ ਵੇਚ ਕੇ ਆਏ ਆ ਮਤਲਬ ਵੀ 6-7 ਪਿੰਡਾਂ ਦੇ ਵਿੱਚ, ਉੱਥੇ ਮੈਨੂੰ ਐ ਲੱਗਦਾ ਵੀ ਵੱਢਣ ਦੀ ਲੋੜ ਵੀ ਨਹੀਂ, ਵੀ ਉਹਨਾਂ ਨੂੰ ਤਾਂ 40,000 ਰੁਪਈਆ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਜ਼ਿਮੀਂਦਾਰ ਉੱਠੂ ਕਿਵੇਂ? ਸਾਡੀ ਜਵਾਨੀ ਬਾਹਰ ਜਾ ਰਹੀ ਹੈ, ਸਾਡੇ ਇੱਥੇ ਫਿਰ ਰਹੂ ਕੌਣ? ਇਹ ਤਾਂ ਪੰਜਾਬ ਖਤਮ ਹੋ ਜੂਗਾ। ਵੀ ਜੇ ਜ਼ਿਮੀਂਦਾਰ ਨੂੰ ਮਾੜਾ ਮੋਟਾ ਸਰਕਾਰ ਸੋਚੂਗੀ ਨਾ, ਤਾਂ ਫੇਰ ਵੀ ਚੱਲਦਾ ਰਹਿ ਜੂਗਾ। ਕਿੰਨਾ ਗਰੀਬ ਗੁਰਬਾ, ਕਿੰਨਾ ਭਾਈਚਾਰਾ ਇੱਥੋਂ ਯਾਰ ਇਸ ਚੀਜ਼ ਤੋਂ ਰੋਟੀ ਖਾਂਦਾ ਹੈ, ਵੀ ਫੇਰ ਵੀ ਕੁਛ ਨਾ ਕੁਛ ਇੱਥੇ ਆਪਾਂ ਤਾਂ ਕਹਿੰਦੇ ਹਲ ਚੱਲਦੇ ਰਹਿ ਜਾਣ, ਵੀ ਜੇ ਸਾਡੇ ਜ਼ਿਮੀਂਦਾਰ ਬੱਚੇ ਇੱਥੇ ਰਹਿ ਜਾਣ ਤਾਂ ਸਾਡੇ ਹਲ ਚੱਲਦੇ ਰਹਿ ਜਾਣ, ਸਾਡਾ ਪੰਜਾਬ ਰੰਗਲਾ ਵਸਦਾ ਰਹਿ ਜੇ। ਵੀ ਜੇ ਆਹ ਕੁਛ ਹੋਇਆ, ਸਰਕਾਰਾਂ ਨੇ ਨਾ ਸਾਥ ਦਿੱਤਾ, ਤਾਂ ਫਿਰ ਬਾਈ ਜੀ ਰਹੂ ਕੌਣ? ਪਹਿਲਾਂ ਬੱਚੇ ਜਾ ਵੜਦੇ ਆ, ਮਗਰ ਮਾਂ ਪਿਓ ਜਾ ਵੜਦਾ ਹੈ, ਤੇ ਫਿਰ ਇੱਥੇ ਹਕੀਕਤ ਹੈ ਵੀ ਕੀ? ਜਦੋਂ ਆਹ ਖੇਤੀ ਜਮਾ ਮੌਕੇ ਤੇ ਆ ਕੇ ਖਤਮ ਕਰਤੀ, ਠੇਕੇ ਤੇ ਵਾਹਣ ਲਏ ਨੇ, ਇੰਨੇ ਇੰਨੇ ਮਹਿੰਗੇ ਵਾਹਣ ਨੇ, ਇੰਨੇ ਇੰਨੇ ਮਹਿੰਗੇ ਖਰਚੇ ਆ, ਤੇ ਜਦੋਂ ਅਖੀਰ ਤੇ ਹੋਣਾ ਜੋ ਰੱਬ ਨੇ ਇਹ ਕੰਮ ਹੋ ਗਿਆ ਹਨਾ, ਕੁਦਰਤ ਜਦੋਂ ਕੁਦਰਤੀ ਖਿਲਾਫ ਹੋਊਗੀ ਤਾਂ ਸਰਕਾਰਾਂ ਨੂੰ ਇਹਦੇ ਹੱਕ 'ਚ ਜ਼ਰੂਰ ਖੜਨਾ ਚਾਹੀਦਾ ਹੈ। ਧੰਨਵਾਦ।
ਇਹ ਸੀ ਗੁਰਵਿੰਦਰ ਸਿੰਘ ਜੀ, ਮਾਲਵਾ ਕਿਸਾਨ ਯੂਨੀਅਨ ਦੇ ਆਗੂ, ਜਿਨ੍ਹਾਂ ਨੇ ਆਪਣੀਆਂ ਫਸਲਾਂ ਬਾਰੇ ਦੱਸਿਆ, ਕਿਸਾਨ ਦੇ ਨੁਕਸਾਨ ਬਾਰੇ ਦੱਸਿਆ ਵੀ ਜਿਹੜਾ 15,000 ਰੁਪਏ ਨਾਲ ਜਾਣੀ ਕਿ ਕਿਸਾਨ ਦੀ ਭਰਪਾਈ ਨਹੀਂ ਹੁੰਦੀ ਤੇ ਸਰਕਾਰ ਤੋਂ ਵੱਧ ਤੋਂ ਵੱਧ ਮੁਆਵਜ਼ਾ ਦੇਣਾ ਚਾਹੀਦਾ। ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਨਵੀਂ ਅਪਡੇਟ ਦੇ ਨਾਲ ਜੁੜੇ ਰਹੋ। ਧੰਨਵਾਦ।